ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣਾ, ਸਭਨਾ ਨੋ ਕਰ ਦਾਨ। ਜਨਮ ਕਰਮ ਮਲ ਊਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਅਹਿ, ਜਿਨ ਪੂਰਾ ਗੁਰ ਮਿਹਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਅਹਿ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੀ ਕੁਲ ਆਲਮ, ਪਤਿਤ ਪਾਵਨ, ਕਿਰਪਾ ਨਿਧਾਨ, ਦੀਨਾ ਬੰਧੂ, ਹਲਤ ਪਲਤ ਕੇ ਰਾਖੇ, ਦਸੋਂ ਪਾਤਸ਼ਾਹਾਂ ਕੀ ਆਤਮਿਕ ਸਰੂਪ, ਜਾਗਦੀ ਜੋਤ, ਜਹਾਰਾ ਜਹੂਰ, ਸਰਬ ਕਲਾ ਭਰਪੂਰ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਕੀ ਵਡਿਆਈ ਹੋਈ ਗੁਰੂ ਰੂਪ ਸਾਧ ਸੰਗਤ ਜੀ, ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਪੋਹ ਦਾ ਮਹੀਨਾ ਬਤੀਤ ਹੋ ਚੁੱਕਾ ਹੈ। ਮਾਘ ਦੇ ਮਹੀਨੇ ਦੀ ਸੰਖੇਪ ਵਿਚਾਰ ਆਪ ਸੰਗਤਾਂ ਦੇ ਚਰਨ ਪਰਸ ਸਕਾਂ। ਆਪ ਸਮੁੱਚੀਆਂ ਸੰਗਤਾਂ ਅਸੀਸ ਬਖਸ਼ਦੇ ਹੋਏ ਸੀਸ ਨਿਵਾ ਕੇ ਗੁਰੂ ਸਾਹਿਬ ਜੀ ਨੂੰ ਪਿਆਰ ਸਹਿਤ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਪੋਹ ਦਾ ਮਹੀਨਾ ਬਤੀਤ ਹੋਇਆ ਹੈ, ਮਾਘ ਦੇ ਮਹੀਨੇ ਦੀ ਆਰੰਭਤਾ ਹੋਈ ਹੈ।
ਇਸ ਦਾ ਉਪਦੇਸ਼ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਚਮ ਗੁਰਦੇਵ ਸ਼ਹੀਦਾਂ ਦੇ ਸਿਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਬਾਰਹਮਾਹਾ ਮਾਝ ਦੇ ਅੰਦਰ ਆਪ ਜੀ ਨੇ ਮਾਘ ਦੇ ਮਹੀਨੇ ਦੇ ਪ੍ਰਤੀ ਜੋ ਸੱਚੇ ਪਾਤਸ਼ਾਹ ਜੀ ਨੇ ਮੂਲ ਪਾਠ ਹੈ, ਉਸ ਦਾ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਮਾਘ ਯਾਨੀ ਮਾਘ ਦਾ ਮਹੀਨਾ, ਮਾਘ ਨਖੱਤਰ ਵਾਲੀ ਪੂਰਨਮਾਸੀ ਦਾ ਮਹੀਨਾ। ਮਾਘ ਦੇ ਮਹੀਨੇ ਦੇ ਵਿੱਚ ਮੱਜਨ ਚੂਬੀ ਕਰਕੇ ਇਸ਼ਨਾਨ ਕਰਨਾ, ਕਿਸੇ ਵਿਸ਼ੇਸ਼ ਪੁਰਬ ਤੇ ਇਸ਼ਨਾਨ ਕਰਨਾ। ਸਤਿਗੁਰੂ ਜੀ ਕਹਿੰਦੇ ਨੇ, ਸੰਗ ਸਾਧੂਆਂ, ਉਹਨਾਂ ਸਾਧੂ ਜਨਾਂ ਦੀ ਧੂੜੀ ਕਰ ਇਸ਼ਨਾਨ, ਧੂੜੀ ਦੇ ਅੰਦਰ ਇਸ਼ਨਾਨ ਕਰਨਾ ਕਰ। ਇਸ ਮਹੀਨੇ ਦੇ ਅੰਦਰ ਸ਼ਾਸਤਰਾਂ ਦੇ ਮੁਤਾਬਕ ਮਾਘੀ ਵਾਲੇ ਦਿਨ, ਇਸ ਦਾ ਜਿਹੜਾ ਪਹਿਲਾ ਦਿਨ ਹੈ, ਇਹ ਬੜਾ ਪਵਿੱਤਰ ਮੰਨਿਆ ਗਿਆ ਹੈ ਸ਼ਾਸਤਰਾਂ ਦੇ ਮੁਤਾਬਕ। ਭਾਰਤ ਵਰਸ਼ ਦੇ ਲੋਕ ਮਾਘੀ ਵਾਲੇ ਦਿਨ ਪ੍ਰਯਾਗ ਰਾਜ ਤੀਰਥ ਤੇ ਜਾ ਕੇ ਇਸ਼ਨਾਨ ਕਰਨ ਨੂੰ ਬਹੁਤ ਪੁੰਨ ਕਰਮ ਸਮਝਦੇ ਨੇ। ਪ੍ਰਯਾਗ ਰਾਜ ਇਲਾਹਾਬਾਦ ਦੇ ਅੰਦਰ ਜਿੱਥੇ ਤ੍ਰਿਵੇਣੀ ਹੈ, ਤਿੰਨ ਨਦੀਆਂ ਦਾ ਸੰਗਮ ਮੰਨਿਆ ਗਿਆ। ਉੱਥੇ ਦੋ ਨਦੀਆਂ ਜਿਹੜੀਆਂ ਗੰਗਾ ਤੇ ਜਮਨਾ ਪ੍ਰਤੱਖ ਰੂਪ ਦੇ ਵਿੱਚ ਨੇ, ਔਰ ਕਹਿੰਦੇ ਨੇ ਸਰਸਵਤੀ ਉੱਥੇ ਗੁਪਤ ਰੂਪ ਦੇ ਵਿੱਚ ਵਿਚਰਦੀ। ਉਸ ਤੇ ਇਸ਼ਨਾਨ ਕਰਨਾ ਚੁੱਭੀ ਲਾ ਕੇ ਇਸ ਦਿਨ ਨੂੰ ਬੜਾ ਪੁੰਨ ਕਰਮ ਸਮਝਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਕਿਸੇ ਤੀਰਥ ਤੇ ਜਾ ਕੇ, ਹੋਰ ਤੀਰਥਾਂ ਤੇ ਜਾ ਕੇ ਮਨੁੱਖ ਜੋ ਹੈ ਉਹ ਇਸ਼ਨਾਨ ਕਰਦਾ ਹੈ, ਪਰ ਮਹਾਰਾਜ ਜੀ ਕਹਿੰਦੇ ਨੇ ਇਸ ਮਹੀਨੇ ਦੇ ਅੰਦਰ ਕਿਹੜਾ ਇਸ਼ਨਾਨ ਕਰਨਾ ਹੈ?
ਇਹ ਗੱਲ ਗੁਰਮਤਿ ਦੇ ਵਿੱਚ ਵੀ ਹੈ ਕਿ ਸਰੀਰ ਦੀ ਸੁੱਧੀ ਦੇ ਵਾਸਤੇ ਇਸ਼ਨਾਨ ਕਰਨ ਨੂੰ ਮਨ੍ਹਾ ਨਹੀਂ ਮਹਾਰਾਜ ਜੀ ਨੇ ਕਿਤੇ ਕੀਤਾ। ਤੀਰਥਾਂ ਤੇ ਜਾਣ ਦੀ ਵੀ ਮਨਾਹੀ ਮਹਾਰਾਜ ਜੀ ਨੇ ਨਹੀਂ ਕੀਤੀ। ਪਾਤਸ਼ਾਹ ਇਹ ਬਖਸ਼ਿਸ਼ ਕਰਦੇ ਨੇ ਵੀ ਇਸ਼ਨਾਨ ਕਰਨਾ ਕਿਹੜਾ ਹੈ। ਮਾਘ ਦੇ ਮਹੀਨੇ ਦੇ ਅੰਦਰ ਕਹਿੰਦੇ ਭਾਈ ਸੰਤ ਜਨਾਂ ਦੀ, ਸਾਧੂ ਜਨਾਂ ਦੀ, ਸਾਧੂ ਦੀ ਪਰਿਭਾਸ਼ਾ ਸਤਿਗੁਰੂ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ ਕਿ ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਵਖਿਆਣੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਹੀਂ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੋਚ ਤੇ ਮੋਚੀ। ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਯਾਨੀ ਰੱਬ ਜੀ ਪਰਮੇਸ਼ਰ ਵਰਗਾ ਹੀ ਹੋਵੇ ਸਾਧੂ, ਇਹੋ ਜਿਹੀ ਮਹਾਰਾਜ ਜੀ ਪਰਿਭਾਸ਼ਾ ਦੱਸਦੇ ਨੇ। ਉਹਨਾਂ ਦੀ ਚਰਨ ਧੂੜੀ ਦੇ ਵਿੱਚ ਇਸ਼ਨਾਨ ਕਰ। ਦਾਤਾਰ ਸੱਚੇ ਪਾਤਸ਼ਾਹ ਜੀ, ਕਿਉਂਕਿ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਨੂੰ ਪੁੰਨ ਸਮਝਦੇ ਨੇ, ਮਹਾਰਾਜ ਜੀ ਕਹਿੰਦੇ ਨੇ, ਤੂੰ ਤੀਰਥਾਂ ਤੇ ਜਾ ਕੇ ਤੇ ਫੇਰ ਵੀ ਇਸ ਦੇ ਅੰਦਰ ਕਿਤੇ ਤਾਂ ਇਸ ਨੂੰ ਇਸ ਦੇ ਰਹਿਣ ਸਹਿਣ ਦਾ ਪ੍ਰਬੰਧ ਨਾ ਹੋਇਆ, ਕਿਤੇ ਇਸ ਦੇ ਮਨ ਭਾਉਂਦਾ ਖਾਣ ਪਾਣ ਨਾ ਮਿਲਿਆ, ਤਾਂ ਫਿਰ ਉੱਥੇ ਵੀ ਇਹ ਭਟਕਣਾ ਦੇ ਵਿੱਚ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਦੁਆਰਹਿ ਦੁਆਰ ਸੁਆਣ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਰੱਬ ਜੀ ਦਾ, ਪਰਮੇਸ਼ਵਰ ਜੀ ਦਾ ਨਾਮ ਨਾ ਜਪਿਆ ਤੇ ਉੱਥੇ ਜਾ ਕੇ ਵੀ ਇਸ ਨੂੰ ਕੁਝ ਫਿਰ ਪ੍ਰਾਪਤ ਨਹੀਂ ਹੋਣ ਵਾਲਾ, ਮਹਾਰਾਜ ਜੀ ਕਹਿੰਦੇ ਨੇ। ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਐਸੇ ਬੜੇ ਫਰਮਾਨ ਕਰਦੇ ਨੇ, ਸਾਧ ਕੀ ਧੂਰ ਕਰੋ ਇਸਨਾਨ, ਸਾਧ ਉੱਪਰ ਜਾਈਐ ਕੁਰਬਾਨ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਅਨਕ ਬਿਘਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਹੀ ਸੰਤਹਿ ਦਰ ਆਇਆ, ਸਰਬ ਸੂਖ ਨਾਨਕ ਤਹ ਪਾਇਆ। ਤੇ ਉਹਨਾਂ ਦੇ ਧੂੜੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਜਿਸ ਤਰ੍ਹਾਂ ਇਸ ਦੇ ਜਿਹੜੇ ਹੈ ਔਗਣ ਜਿਹੜੇ ਉਹ ਕੱਟੇ ਜਾ ਸਕਦੇ ਨੇ। ਜਿਸ ਦੇ ਵਿੱਚ ਭਾਈ ਨੰਦ ਲਾਲ ਸਿੰਘ ਜੀ ਬੜੇ ਸੁੰਦਰ ਫਰਮਾਨ ਕਰਦੇ ਨੇ, ਕਹਿੰਦੇ, ਪਾਤਸ਼ਾਹ, ਮੇਰੇ ਦਿਲ ਦੀ ਇੱਕ ਆਰਜ਼ੂ ਹੈ, ਮੇਰੀ ਇੱਕ ਇੱਛਾ ਹੈ। ਪਾਤਸ਼ਾਹ ਕਹਿੰਦੇ, ਕੀ ਇੱਛਾ ਹੈ? ਕਹਿੰਦੇ, ਜਿਹੜੇ ਰਾਹ ਤੋਂ ਰੱਬ ਜੀ ਨੂੰ ਮਿਲਣ ਵਾਲੀ ਕੋਈ ਸੰਗਤ ਜਿਹੜੀ ਜਾਂਦੀ ਹੋਵੇ, ਉਸ ਰਾਹ ਤੇ ਮੈਨੂੰ ਖਾਕ ਬਣਾ ਦੇਵੇ।
ਪਵਿੱਤਰ ਬਚਨ ਲਿਖਦੇ ਨੇ, ਸਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਆ ਹਮੀ ਰਾ ਆਰਜ਼ੂ ਕਰਤ। ਦਾਤਾਰ ਸੱਚੇ ਪਾਤਸ਼ਾਹ, ਇਹ ਮੇਰੀ ਇੱਛਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਸੁੰਦਰ ਫਰਮਾਨ ਕਰਦੇ ਨੇ, ਨਾਨਕ ਬੁਗਿਓਦ ਜਨ ਧੁਰਾ ਤੇਰੇ ਚਾਕਰਾਂ ਪਾ ਖਾਕ। ਦਰਅਸਲ ਜਿਹੜਾ ਤੀਰਥ ਵੀ ਬਣਿਆ ਹੈ, ਉਹ ਵੀ ਕਿਸੇ ਗੁਰੂ ਸਾਹਿਬ ਜਾਂ ਉਸ ਦੇ ਕਿਸੇ ਜਨ ਦਾ ਕੋਈ ਜਿਹੜਾ ਉੱਥੇ ਚਰਨ ਕਿਸੇ ਦੇ ਮੁਬਾਰਕ ਪਏ ਨੇ, ਉਹ ਤੀਰਥ ਵੀ ਤਾਂ ਹੀ ਬਣਿਆ ਹੈ। ਤੀਰਥ ਉਹ ਉਸ ਥਾਂ ਤੇ ਬਣਿਆ ਹੀ ਤਾਂ ਹੀ ਹੈ ਜਿੱਥੇ ਤੇ ਉੱਥੇ ਗੁਰੂ ਸਾਹਿਬ ਦੇ, ਚਾਹੇ ਉੱਥੇ ਪ੍ਰਕਾਸ਼ ਦੇ ਰੂਪ ਦੇ ਵਿੱਚ, ਚਾਹੇ ਜੋਤੀ ਜੋਤ ਦੇ ਰੂਪ ਦੇ ਵਿੱਚ, ਚਾਹੇ ਲੋਕਾਂ ਦੇ ਉਧਾਰ ਕਰਨ ਦੇ ਵਾਸਤੇ ਮਹਾਰਾਜ ਜੀ ਦੇ ਜਿੱਥੇ ਗੁਰੂ ਪਾਤਸ਼ਾਹ ਦੇ ਚਰਨ ਪਏ ਨੇ, ਤੀਰਥ ਬਣੇ ਤਾਂ ਨੇ, ਜਾਂ ਉਸ ਦੇ ਜਨ ਦੇ ਚਰਨ ਪਏ ਨੇ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਕਬੀਰ ਜੀ ਕਹਿੰਦੇ ਨੇ, ਕਹੇ ਕਬੀਰ ਹਉ ਭਇਆ ਉਦਾਸ, ਤੀਰਥ ਬੜਾ ਕਿ ਹਰ ਕਾ ਦਾਸ। ਦਰਅਸਲ ਤੀਰਥ ਬਣਿਆ ਹੀ ਤਾਂ ਹੈ ਜਿੱਥੇ ਕਿਸੇ ਮੁਬਾਰਕ ਚਰਨ ਪਏ ਨੇ ਕਿਸੇ। ਤੋ ਗੁਰਦੇਵ ਸੱਚੇ ਪਾਤਸ਼ਾਹ ਇੱਥੇ ਸਮਝਾਉਣਾ ਕਰਦੇ ਨੇ ਸਾਨੂੰ ਕਿ ਉਸ ਰੱਬ ਜੀ ਦਾ, ਉਸ ਪਰਮੇਸ਼ਵਰ ਜੀ ਦੇ ਪਿਆਰੇ, ਜਿਨ੍ਹਾਂ ਨੇ ਰੱਬ ਜੀ ਨੂੰ ਪਾ ਲਿਆ, ਰੱਬ ਜੀ ਦੇ ਨਾਲ ਇੱਕਮਿਕਤਾ ਹੋ ਗਈ ਉਹਨਾਂ ਦੀ। ਨਹੀਂ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਐਸੇ ਬਚਨ ਕਰਦੇ ਨੇ, ਤੀਰਥ ਨਹਾਣ ਦਇਆ ਦਮ ਦਾਨ ਸੁ ਸੰਜਮ ਨੇਮ ਅਨੇਕ ਬਿਸੇਖੈ। ਵੇਦ ਪੁਰਾਣ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੈ। ਪੌਣ ਆਹਾਰ ਜਤੀ ਜਤ ਧਾਰ ਸਭੈ ਸੁ ਵਿਚਾਰ ਹਜ਼ਾਰ ਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨਾ ਲੇਖੈ। ਉਸ ਰੱਬ ਜੀ ਦੇ ਨਾਮ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਨੇ, ਭਾਈ, ਇਹ ਜਿਹੜੇ ਤੀਰਥਾਂ ਤੇ ਇਸ਼ਨਾਨ ਕਰਨੇ ਜਾਂ ਦਾਨ ਇਤ ਆਦਿ ਕਰਨਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਉਸ ਦਾਨ ਦੇ ਬਾਰੇ ਵੀ ਬੜੇ ਸੁੰਦਰ ਫਰਮਾਨ ਕਰਦੇ ਨੇ। ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੈ ਜਾਹੇ। ਪਵਿੱਤਰ ਬਚਨ ਮਹਾਰਾਜ ਦੇ ਬਾਣੀ ਦੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਮਾਘ ਦੇ ਮਹੀਨੇ ਦੇ ਅੰਦਰ ਜੇ ਤੂੰ ਇਹੋ ਜਿਹਾ ਇਸ਼ਨਾਨ ਕਰ ਲਿਆ, ਰੱਬ ਜੀ ਦੇ ਪਿਆਰਿਆਂ ਦੇ ਚਰਨ ਧੂੜੀ ਦੇ ਵਿੱਚ ਇਸ਼ਨਾਨ ਕਰ ਲਿਆ, ਤਾਂ ਫਿਰ ਜਿਹੜਾ ਹੈ ਇਹ ਤੇਰਾ ਮਹੀਨਾ ਜਿਹੜਾ ਇਹ ਸਫਲ ਹੋ ਸਕਦਾ ਹੈ। ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ।
ਹਰੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦਾ ਨਾਮ ਨੂੰ ਧਿਆਉਣਾ ਕਰ, ਉੱਥੇ ਜਾ ਕੇ ਨਾਮ ਨੂੰ ਧਿਆ ਕੇ ਫਿਰ ਕੰਨਾਂ ਦੇ ਨਾਲ ਸੁਣਨਾ ਕਰ। ਫਿਰ ਇਸ ਨੂੰ ਹੋਰ ਅੱਗੇ ਇਹ ਸਿਫਤ ਸਲਾਹ ਜੋ ਰੱਬ ਜੀ ਦੀ, ਪ੍ਰਮਾਤਮਾ ਦੀ ਹੈ, ਇਹ ਹੋਰਨਾਂ ਨੂੰ ਵੰਡ। ਇਹ ਦਾਨ, ਇਹ ਪੁੰਨ ਕਰਮ ਹੈ, ਜਿਸ ਨੂੰ ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਕਹਿੰਦੇ ਨੇ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਏ। ਇਹ ਪੁੰਨ ਕਰਮ ਨੇ, ਇਹ ਦਾਨ ਹੈ, ਇਹ ਦਾਨ ਕਰ, ਨਾਮ ਦਾ ਦਾਨ ਕਰ। ਜਦੋਂ ਇਸ ਤਰ੍ਹਾਂ ਤੂੰ ਨਾਮ ਦਾ ਦਾਨ ਕਰੇਗਾ, ਨਾਮ ਨੂੰ ਜਪੇਗਾ, ਸੁਣੇਗਾ, ਧਿਆਏਗਾ, ਤਾਂ ਫਿਰ ਕੀ ਹੋਏਗਾ?
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਕਿਉਂਕਿ ਇਸ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਕੀਤੇ ਹੋਏ ਕਰਮਾਂ ਤੋਂ ਪੈਦਾ ਹੋਏ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ। ਉਹ ਮੈਲ ਜਦੋਂ ਤੂੰ ਪਰਮੇਸ਼ਵਰ ਜੀ ਦਾ ਹਰ ਕਾ ਨਾਮ ਧਿਆਏਗਾ, ਉਸ ਨੂੰ ਸੁਣੇਗਾ ਤੇ ਹੋਰਾਂ ਨੂੰ ਸੁਣਾਏਗਾ, ਫਿਰ ਜਨਮਾਂ ਜਨਮਾਂਤਰਾਂ ਦੀ ਕੀਤੀ ਹੋਈ ਮੈਲ, ਜਿਹੜੀ ਵਿਕਾਰਾਂ ਦੀ ਮੈਲ ਹੈ, ਇਹ ਉਤਰ ਜਾਵੇਗੀ ਅਤੇ ਤੇਰੇ ਮਨ ਦੇ ਵਿੱਚੋਂ ਜਿਹੜਾ ਹੰਕਾਰ ਹੈ, ਉਹ ਵੀ ਦੂਰ ਹੋ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਪਵਿੱਤਰ ਬਚਨ ਕਰਦੇ ਨੇ।
ਕਾਮ ਕਰੋਧ ਨ ਮੋਹੀਐ, ਬਿਨਸੈ ਲੋਭ ਸੁਵਾਣ।
ਕਾਮ ਯਾਨੀ ਕਾਮ ਵਿੱਚ, ਕਰੋਧ ਕਰੋਧ ਦੇ ਵਿੱਚ, ਮੋਹੀਐ ਠੱਗੇ ਜਾਈਦਾ ਹੈ। ਸਵਾਨ ਕੁੱਤੇ ਨੂੰ ਕਹਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ ਦੇ ਅੰਦਰ ਪਵਿੱਤਰ ਫਰਮਾਨ ਕਰਦੇ ਨੇ ਕਾਮ ਦੇ ਪ੍ਰਤੀ ਸੰਖੇਪ ਵਿਚਾਰ। ਮਹਾਰਾਜ ਜੀ ਕਹਿੰਦੇ ਨੇ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਨ ਹੈ। ਹੇ ਕਾਮ, ਤੂੰ ਜੀਵਾਂ ਨੂੰ ਆਪਣੇ ਵੱਸ ਦੇ ਵਿੱਚ ਕਰਕੇ ਨਰਕਾਂ ਵਿੱਚ ਪਹੁੰਚਾ ਸਕਦਾ ਹੈ, ਜੂਨਾਂ ਵਿੱਚ ਭਟਕੇਗਾ ਜੇ ਇਸ ਦੇ ਵਿੱਚ ਪੈ ਗਿਆ। ਚਿੱਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਨ ਹੈ। ਤੂੰ ਜੀਵਾਂ ਦੇ ਮਨਾਂ ਨੂੰ ਭਰਮਾ ਲੈਂਦਾ ਹੈ। ਤਿੰਨਾਂ ਹੀ ਲੋਕਾਂ ਵਿੱਚ ਤੇਰੀ ਪਹੁੰਚ ਹੈ ਤੇ ਤੂੰ ਜੀਵਾਂ ਦਾ ਜਿਹੜਾ ਉਹ ਕੀਤਾ ਹੋਇਆ ਜਪ, ਤਪ, ਸੀਲ, ਧਰਮ, ਸੁੱਧ ਜਿਹੜੇ ਗੁਣ ਨੇ, ਉਹਨਾਂ ਦਾ ਜਿਹੜਾ ਹੈ, ਉਹਨਾਂ ਦਾ ਜਿਹੜਾ ਉਹ ਨਾਸ ਕਰ ਦਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਕ੍ਰੋਧ ਦੇ ਬਾਰੇ ਫਰਮਾਨ ਕਰਦੇ ਨੇ। ਕਹਿੰਦੇ, ਹੇ ਕਲ ਮੂਲ ਕ੍ਰੋਧੰ ਕਦੰਚ ਕਰਨਾ ਨਾ ਉਪਰਜਤੇ।
ਕਲ ਮੂਲ ਯਾਨੀ ਝਗੜੇ ਦਾ ਮੁੱਢ, ਇਹ ਝਗੜੇ ਦਾ ਮੁੱਢ ਹੈ ਕ੍ਰੋਧ। ਹੇ ਝਗੜੇ ਦੇ ਮੁੱਢ ਕ੍ਰੋਧ, ਤੇਰੇ ਅੰਦਰ ਕਦੇ ਕਦੇ ਕਰੁਣਾ, ਕਦੇ ਦਇਆ ਨਹੀਂ ਆਈ? ਕਦਾਂਚ ਕਦੇ ਵੀ ਨਹੀਂ, ਕਦੇ ਨਹੀਂ ਤਰਸ ਆਇਆ, ਕਦੇ ਨਹੀਂ ਉਪਜਦੀ। ਕ੍ਰੋਧ ਦੇ ਅੰਦਰ ਕਦੇ ਦਇਆ ਨਹੀਂ ਉਪਜਦੀ। ਬਿਖਿਅੰਤ ਜੀਵੰ ਵਸਿਅੰ ਕਰੋਤ, ਨਿਰਤਿਅੰ ਕਰੋਤ ਜਥਾ ਮਰਕਟੈ। ਤੂੰ ਇਹਨਾਂ ਵਿਸ਼ਿਆਂ ਦੇ ਵਿੱਚ ਜੀਵਾਂ ਨੂੰ ਵਸ ਕਰਕੇ ਜੇ ਇਸ ਦੇ ਵਸ ਦੇ ਵਿੱਚ ਆ ਗਿਆ, ਕ੍ਰੋਧ ਦੇ ਵਿੱਚ, ਤਾਂ ਫਿਰ ਜੀਵ ਇਸ ਤਰ੍ਹਾਂ ਨੱਚਦਾ ਹੈ ਜਿਸ ਤਰ੍ਹਾਂ ਮਰਕਟ ਹੈ, ਕਹਿੰਦੇ ਨੇ ਬਾਂਦਰ ਨੂੰ, ਜਿਵੇਂ ਬਾਂਦਰ ਨੱਚਦਾ, ਇਸ ਤਰ੍ਹਾਂ ਨੱਚਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਲੋਭ ਦੀ ਵੀ ਮਹਾਰਾਜ ਜੀ ਨੇ ਇੱਥੇ ਬਾਤ ਕੀਤੀ ਹੈ। ਹੇ ਲੋਭਾ ਲੰਪਟ ਸੰਗ ਸਿਰਮੌਰ ਹੈ, ਅਨਕ ਲਹਿਰੀ ਕਲੋਲ ਤੇ। ਹੇ ਲੋਭ, ਸਿਰਮੌਰ, ਸਿਰਮੌਰ ਹੈ ਜਿਹੜੇ ਮੋਹਰੀ ਬੰਦੇ ਨੇ, ਜਿਹੜੇ ਮੁਖੀ ਬੰਦੇ ਨੇ, ਜਿਹੜੇ ਪ੍ਰਧਾਨ ਬੰਦੇ ਨੇ, ਜਿਹੜੇ ਸਿਰ ਦੇ ਤਾਜ ਨੇ। ਐ ਲੋਭ, ਤੇਰੀ ਸੰਗਤ ਵਿੱਚ ਰਹਿ ਕੇ ਵਿਕਾਰਾਂ ਵਿੱਚ ਐਸੇ ਮੋਹਰੀ ਆਗੂ ਲੋਕ ਵੀ ਡੁੱਬ ਜਾਂਦੇ ਨੇ। ਤੇਰੀਆਂ ਲਹਿਰਾਂ ਵਿੱਚ ਫਸ ਕੇ ਉਹ ਅਨੇਕਾਂ ਕਲੋਲ ਕਰਦੇ ਨੇ। ਧਾਵੰਤ ਜੀਆਂ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲਤੇ। ਫਿਰ ਉਹ ਧਾਉਂਦੇ ਫਿਰਦੇ ਨੇ ਬਹੁਤ ਜੀਵਾਂ ਨੂੰ, ਕਈ ਤਰ੍ਹਾਂ ਜੀਵਾਂ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਭਟਕਦੇ ਨੇ ਤੇ ਅਨੇਕਾਂ ਤਰੀਕਿਆਂ ਦੇ ਨਾਲ ਪਦਾਰਥਾਂ ਦੇ ਵਿੱਚ, ਮਾਇਆ ਇਤ ਆਦਿਕ ਤੇ ਡੋਲ ਜਾਂਦੇ ਨੇ। ਜੇ ਲੋਭ ਦੇ ਵਸ ਜੀਵ ਹੋ ਗਿਆ, ਇਸ ਨੂੰ ਫਿਰ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਨਚ ਮਿੱਤਰੰ, ਨਚ ਇਸ਼ਟੰ, ਨਚ ਬੰਧਵ, ਨਚ ਮਾਤ ਪਿਤਾ ਤਵ ਲੱਜਿਆ। ਮਿੱਤਰੰ ਯਾਨੀ ਮਿੱਤਰ। ਜੇ ਲੋਭ ਦੇ ਵਸ ਦੇ ਵਿੱਚ ਪੈ ਗਿਆ, ਫਿਰ ਜੀਵ ਇਸ ਦੇ ਅਸਰ ਦੇ ਹੇਠ ਵਿੱਚ ਰਹਿ ਕੇ ਨਾ ਉਸ ਨੂੰ ਕਿਸੇ ਮਿੱਤਰ ਦੀ, ਨਾ ਇਸ਼ਟੰ, ਨਾ ਗੁਰੂ ਪੀਰ ਦੀ, ਬਾਂਧਵ, ਨਾ ਸੰਬੰਧੀਆਂ ਦੀ, ਮਾਤ ਪਿਤਾ, ਨਾ ਮਾਂ ਪਿਓ ਦੀ, ਕਿਸੇ ਦੀ ਲੱਜਿਆ ਯਾਨੀ ਕਿਸੇ ਦੀ ਸ਼ਰਮ ਨਹੀਂ ਉਸ ਨੂੰ ਰਹਿੰਦੀ ਫਿਰ। ਲੋਭ ਦੇ ਬਾਰੇ ਐਸੇ ਮਹਾਰਾਜ ਜੀ ਫਰਮਾਨ ਕਰਦੇ ਨੇ। ਇਹ ਸਾਰਾ ਕੁਝ ਹੀ, ਇਹ ਜਿਹੜੇ ਵਿਕਾਰ ਨੇ, ਜਿਨ੍ਹਾਂ ਨੂੰ ਵਿਕਾਰ ਲਿਖਿਆ ਹੈ, ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਕਾਰ ਨੇ ਜਿਹੜੇ ਪੰਜੇ, ਰੱਬ ਜੀ ਦਾ ਨਾਮ ਜਪਣ ਦੇ ਨਾਲ, ਪਰਮੇਸ਼ਵਰ ਜੀ ਦਾ ਨਾਮ ਜਪਣ ਦੇ ਨਾਲ, ਹਰ ਕਾ ਨਾਮ ਧਿਆਣ ਦੇ ਨਾਲ, ਸੁਣਨ ਦੇ ਨਾਲ, ਇਹ ਜਿਹੜੇ ਵਿਕਾਰ ਨੇ, ਇਹ ਸਾਰੇ ਇਹਨਾਂ ਵਿੱਚ ਫਸਦਾ ਨਹੀਂ ਫਿਰ ਜੀਵ। ਕਿਉਂਕਿ ਜੀਵ ਜੇ ਤੀਰਥਾਂ ਤੇ ਗਿਆ, ਇਹ ਵਿਕਾਰ ਫੇਰ ਵੀ ਨਾਲ ਹੀ ਰਹਿੰਦੇ ਨੇ।
ਇਹ ਲੋਭ ਰੂਪੀ ਜਿਹੜਾ ਹੈ, ਜਿਸ ਨੂੰ ਮਹਾਰਾਜ ਜੀ ਕੁੱਤੇ ਦਾ ਦਰਜਾ, ਲੋਭ ਰੂਪੀ ਕੁੱਤਾ, ਲੋਭ ਸਵਾਨ, ਇਹ ਵੀ ਖਤਮ ਹੋ ਜਾਂਦਾ ਹੈ। ਕਿਉਂਕਿ ਲੋਭ ਦੇ ਅੰਦਰ ਜੀਵ ਫਿਰ ਇਸ ਨੂੰ ਦਿਸਦਾ ਨਹੀਂ ਕੋਈ, ਨਾ ਮਿੱਤਰ, ਨਾ ਮਾਤਾ, ਨਾ ਪਿਤਾ, ਨਾ ਸੰਬੰਧੀ, ਨਾ ਕੋਈ ਗੁਰ ਪੀਰ ਵੀ ਨਹੀਂ ਇਸ ਨੂੰ ਫਿਰ ਕੋਈ ਦਿਸਦਾ। ਤੋ ਇਹ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹਨਾਂ 'ਚ ਫਿਰ ਠੱਗਿਆ ਨਹੀਂ ਜਾਂਦਾ ਜੀਵ, ਜੇ ਰੱਬ ਜੀ ਦਾ, ਪਰਮੇਸ਼ਵਰ ਜੀ ਦਾ, ਉਸ ਦਾ ਸਿਮਰਨ ਕਰੇਗਾ, ਉਸ ਨੂੰ ਯਾਦ ਕਰੇਗਾ। ਸਤਿਗੁਰੂ ਜੀ ਅੱਗੇ ਪਵਿੱਤਰ ਫਰਮਾਨ ਕਰਦੇ ਨੇ,
ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
ਮਾਰਗ ਯਾਨੀ ਰਸਤੇ ਉੱਤੇ, ਉਸਤਤ ਸੋਭਾ ਵਡਿਆਈ, ਸੱਚ ਦੇ ਰਾਹ ਦੇ ਉੱਤੇ ਤੁਰਿਆਂ ਜਿਹੜਾ ਸੰਸਾਰ ਹੈ, ਜਿਹੜਾ ਜਗਤ ਹੈ, ਉਹ ਫਿਰ ਵਡਿਆਈ ਕਰਦਾ ਹੈ, ਉਹ ਫਿਰ ਸੋਭਾ ਕਰਦਾ ਹੈ।
68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ।
8 60, 60 ਤੇ 8 ਯਾਨੀ 68, 68 ਤੀਰਥ ਨੇ ਜੋ ਸ਼ਾਸਤਰਾਂ ਦੇ ਮੁਤਾਬਕ 68 ਤੀਰਥ ਲਿਖੇ ਨੇ। ਇਹਨੇ ਸਾਰੇ ਤੀਰਥਾਂ ਦਾ ਇਸ਼ਨਾਨ ਜੀਵਾਂ ਤੇ ਦਇਆ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਵਿੱਤਰ ਬਾਣੀ ਦੇ ਅੰਦਰ ਦਇਆ ਬਾਰੇ ਬੜੇ ਬਚਨ ਮਹਾਰਾਜ ਜੀ ਲਿਖਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਜਨੇਊ ਪਵਾਉਣ ਲੱਗੇ ਨਾ, ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਹੀ ਪਹਿਲਾਂ ਦਇਆ ਦਾ ਕੀਤਾ ਹੈ। ਕਹਿੰਦੇ, ਮੈਂ ਇਹ ਜਨੇਊ ਪਾ ਸਕਦਾ ਹਾਂ ਜਿਸ ਦੇ ਵਿੱਚ ਦਇਆ ਰੂਪੀ ਕਪਾਹ ਹੋਵੇ, ਸੰਤੋਖ ਰੂਪੀ ਸੂਤ ਹੋਵੇ, ਉਹ ਪਾ ਸਕਦਾ ਹੈ। ਮਹਾਰਾਜ ਕਹਿੰਦੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਕੱਤ। ਦਇਆ ਦੇ ਬਾਰੇ ਤੁਲਸੀ ਜੀ ਬੜੇ ਸੁੰਦਰ ਬਚਨ ਕਰਦੇ ਨੇ। ਕਹਿੰਦੇ, ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੁਲਸੀ ਦਇਆ ਨਾ ਛੋਡੀਐ, ਜਬ ਲਗ ਘਟ ਮੈਂ ਪ੍ਰਾਣ। ਕਹਿੰਦੇ, ਜਿੰਨਾ ਚਿਰ ਤੇਰੇ ਸਰੀਰ ਦੇ ਅੰਦਰ ਪ੍ਰਾਣ ਚੱਲਦੇ ਨੇ, ਇੰਨਾ ਚਿਰ ਤੂੰ ਉਸ ਦਇਆ ਨੂੰ ਨਾ ਛੱਡੀਂ, ਕਿਉਂਕਿ ਜੇ ਪਾਪ ਜਿਹੜਾ ਹੈ, ਉਹ ਹੰਕਾਰ ਦਾ ਮੁੱਢ ਹੈ। ਮੂਲ ਜਿਹੜਾ ਹੈ, ਉਹ ਹੰਕਾਰ ਦਾ ਹੈ ਪਾਪ। ਦਇਆ ਧਰਮ ਦਾ ਮੂਲ ਹੈ। ਸਤਿਗੁਰੂ ਸੱਚੇ ਪਾਤਸ਼ਾਹ ਬੜੇ ਪਵਿੱਤਰ ਬਚਨ ਬਾਣੀ ਦੇ ਅੰਦਰ ਖੈਰ ਦਇਆ ਬਾਰੇ ਕਰਦੇ ਨੇ। ਤੋ ਗੁਰਦੇਵ ਸੱਚੇ ਪਾਤਸ਼ਾਹ ਜੀ ਇੱਥੇ ਲਿਖਦੇ ਨੇ, 68 ਤੀਰਥਾਂ ਦਾ ਪੁੰਨ ਜਿਹੜਾ ਹੈ, ਉਹ ਜੀਆਂ ਉੱਤੇ ਦਇਆ ਕਰਨ ਦੇ ਨਾਲ ਪ੍ਰਾਪਤ ਹੋ ਸਕਦਾ ਹੈ। ਇਹ 68 ਤੀਰਥਾਂ ਦਾ ਇਸ਼ਨਾਨ, ਹੋਰ ਸਗਲ ਪੁੰਨ, ਮਹਾਰਾਜ ਕਹਿੰਦੇ ਸਾਰੇ ਪੁੰਨ ਜਿਹੜੇ ਨੇ, ਕਿਉਂਕਿ ਦਇਆ ਕਰਨੀ ਜਿਹੜੀ ਹੈ, ਜੀਵਾਂ ਉੱਤੇ ਦਇਆ ਕਰਨੀ, ਇਹ ਧਾਰਮਿਕ ਮੰਨੀ ਗਈ ਹੈ, ਸ਼ੁਭ ਮੰਨੀ ਜਾਂਦੀ ਹੈ। ਇਹ ਸਾਰਾ ਕੁਝ ਹੀ 68 ਤੀਰਥਾਂ ਦਾ ਇਸ਼ਨਾਨ ਔਰ ਸਾਰੇ ਪੁੰਨ ਜਿਹੜੇ ਨੇ, ਇਹ ਸਾਰਾ ਕੁਝ ਹੀ ਸੁਭਾਵਿਕ, ਜਦ ਸੱਚੇ ਪਾਤਸ਼ਾਹ ਪਰਮੇਸ਼ਵਰ ਜੀ ਨੂੰ ਤੂੰ ਯਾਦ ਕਰੇਗਾ, ਜਦੋਂ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ ਕਰੇਗਾ, ਤਾਂ ਫਿਰ ਇਹ ਸਾਰੇ ਸੁਭਾਵਿਕ ਹੀ ਜਿਹੜੇ ਨੇ, ਇਹ ਪ੍ਰਾਪਤ ਹੋ ਜਾਂਦੇ ਨੇ। ਸਾਰਾ ਕੁਝ ਸਿਮਰਨ ਦੇ ਵਿੱਚ ਹੀ ਆ ਜਾਂਦਾ ਹੈ। ਪਾਤਸ਼ਾਹ ਅੱਗੇ ਫਰਮਾਨ ਕਰਦੇ ਨੇ,
ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸੱਚੇ ਪਾਤਸ਼ਾਹ ਦਇਆ ਯਾਨੀ ਕਿਰਪਾ, ਜਿਸ ਮਨੁੱਖ ਨੂੰ ਇਹ ਦਾਤ ਦਿੰਦਾ ਨਾ ਸਿਮਰਨ ਦੀ, ਉਹ ਮਨੁੱਖ ਜ਼ਿੰਦਗੀ ਦੇ ਵਿੱਚ ਅਸਲ ਰਾਹ ਦੀ ਪਛਾਣ ਵਾਲਾ ਹੋਣ ਕਰਕੇ ਉਹ ਮਨੁੱਖ ਸੁਜਾਨ ਯਾਨੀ ਸਿਆਣਾ ਹੋ ਜਾਂਦਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸੱਚੇ ਪਾਤਸ਼ਾਹ ਜੀ ਹੈ ਤੇ ਦਿਆਲਤਾ ਦਾ ਘਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ, ਪਛ ਪਸੂ ਨਗ ਨਾਗ ਨਰਾਤਪ ਸਰਬ ਸਮੈ ਸਰਬ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨ ਹਾਰੈ। ਦੋਖ ਦੇਖਦੇ ਤੇ ਪਰਮੇਸ਼ਰ, ਉਹ ਦਇਆਵਾਨ, ਇਤਨਾ ਦਇਆ ਦਾ ਘਰ ਹੈ ਰੱਬ ਜੀ, ਪਰ ਉਹ ਦੇਣ ਤੋਂ ਕਦੇ ਇਨਕਾਰੀ ਨਹੀਂ ਪਰਮੇਸ਼ਵਰ ਜੀ ਹੁੰਦੇ। ਇਸੇ ਵਾਸਤੇ ਪਰਮੇਸ਼ਰ ਸਾਰਿਆਂ ਨੂੰ ਜਿਹੜਾ ਹੈ, ਚੰਗੇ ਮੰਦਿਆਂ ਨੂੰ, ਸਭਨਾਂ ਨੂੰ ਪਰਮੇਸ਼ਰ ਸੱਚੇ ਪਾਤਸ਼ਾਹ ਰਿਜ਼ਕ ਇਤ ਆਦਿਕ ਵੀ ਆਪਣੇ ਆਪ ਸੁਭਾਵਿਕ ਹੀ ਦੇਈ ਜਾਂਦੇ ਨੇ, ਕਿਉਂਕਿ ਦਇਆ ਦਾ ਘਰ ਹੈ ਰੱਬ ਜੀ। ਤਾਂ ਫਿਰ ਜਿਸ ਨੂੰ ਪਰਮੇਸ਼ਰ ਰਹਿਮਤ ਕਰਕੇ, ਦਇਆ ਕਰਕੇ, ਕਿਰਪਾ ਕਰਕੇ ਸਿਮਰਨ ਦੀ ਦਾਤ ਬਖਸ਼ਦਾ ਹੈ, ਉਹ ਪੁਰਖ ਜਿਹੜਾ ਹੈ ਸੁਜਾਨ ਸਿਆਣਾ ਹੋ ਜਾਂਦਾ ਹੈ।
ਜਿਨਾ ਮੇਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ।
ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਜਿਨ੍ਹਾਂ ਨੂੰ ਇਹੋ ਜਿਹਾ ਪਰਮੇਸ਼ਵਰ ਰੱਬ ਜੀ, ਅਕਾਲ ਪੁਰਖ ਪਰਮੇਸ਼ਵਰ ਪ੍ਰਭੂ ਮਿਲ ਪਿਆ ਹੈ, ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹੈ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹੈ, ਮੈਂ ਉਹਨਾਂ ਤੋਂ ਵਾਰੀ ਜਾਂਦਾ ਹੈ, ਮੈਂ ਉਹਨਾਂ ਤੋਂ ਘੋਲੀ ਜਾਂਦਾ ਹੈ।
ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ।
ਮਾਘ ਦੇ ਮਹੀਨੇ ਦੇ ਵਿੱਚ ਸਿਰਫ ਉਹੀ ਬੰਦੇ ਜਿਹੜੇ ਨੇ ਸੁੱਚੇ ਕਹੇ ਜਾਂਦੇ ਨੇ, ਜਿਨ੍ਹਾਂ ਉੱਤੇ ਰੱਬ ਜੀ ਦਿਆਲਤਾ ਕਰਦੇ ਨੇ। ਦਿਆਲਤਾ ਕਰਕੇ ਜਿਨ੍ਹਾਂ ਨੂੰ ਪਰਮੇਸ਼ਵਰ ਸੱਚੇ ਪਾਤਸ਼ਾਹ ਸਿਮਰਨ ਦੀ ਦਾਤ ਬਖਸ਼ਿਸ਼ ਕਰਦੇ ਨੇ, ਉਹ ਇਸ ਮਹੀਨੇ ਦੇ ਅੰਦਰ ਸੁੱਚੇ ਨੇ। ਕਿਉਂਕਿ ਮਹਾਰਾਜ ਜੀ ਇਹ ਪ੍ਰਮਾਣ ਕਰਦੇ ਨੇ, ਸੁੱਚੇ ਇਹ ਨ ਆਖੀਐ, ਬਹਿਣ ਜੇ ਪਿੰਡਾ ਧੋਇ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਇ। ਉਹ ਜੀਵ ਸੁੱਚੇ ਨੇ ਜਿਨ੍ਹਾਂ ਤੇ ਦਇਆ ਕਰਦਾ ਹੈ ਪਰਮੇਸ਼ਵਰ ਜੀ, ਸਿਮਰਨ ਦੀ ਦਾਤ ਬਖਸ਼ਦੇ ਨੇ। ਸੋ ਗੁਰਦੇਵ ਸੱਚੇ ਪਾਤਸ਼ਾਹ ਅਗੰਮੀ ਬਚਨ, ਬੇਅੰਤ ਬੇਅੰਤ ਸਤਿਗੁਰੂ ਸੱਚੇ ਪਾਤਸ਼ਾਹ ਬਚਨਾਂ ਦੀ ਜਿਹੜੀ ਸੰਖੇਪ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਭੂਲ ਛਿਮੋ ਹਮਰੀ ਪ੍ਰਭ ਆਪਣ, ਭੁੱਲਣਹਾਰ ਕਹਾ ਕੋ ਮੋਸੋ। ਦਾਤਾ ਜੀ, ਮੈਂ ਭੁੱਲਣਹਾਰ ਆਂ, ਆਪ ਭੁੱਲਾਂ ਬਖਸ਼ਣ ਵਾਲੇ ਹੋ, ਭੁੱਲਾਂ ਨਾ ਚਿਤਾਰਿਓ ਜੀ, ਭੁੱਲ ਚੁੱਕ ਦੀ ਖਿਮਾ। ਆਓ ਆਖਰੀ ਤੁਕਾਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ।
ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।